ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਹਫਤੇ ਦੇ ਹਰ ਦੂਜੇ ਤੀਜੇ ਦਿਨ ਮੇਰੇ ਦੁਆਰਾ ਇੱਕ ਮੋਟੀਵੇਸ਼ਨ ਵੀਡੀਓ ਬਣਾਈ ਜਾਂਦੀ ਹੈ। ਵੈਸੇ ਆਪਣੇ ਇਸ ਚੈਨਲ ਤੇ ਨਾ ਟੈਟ ਪ੍ਰੀਖਿਆਵਾਂ ਤੋਂ ਰਿਲੇਟਡ ਜਾਂ ਫਿਰ ਜਿਹੜੇ ਸਾਥੀ ਟੀਚਰ ਬਣਨਾ ਚਾਹੁੰਦੇ ਆ, ਇਸ ਸੰਬੰਧੀ ਗਾਈਡੈਂਸ ਜਾਂ ਫਿਰ ਮੈਂਟਰਸ਼ਿਪ ਕੀਤੀ ਜਾਂਦੀ ਆ। ਤੇ ਕਾਫੀ ਲੰਮੇ ਸਮੇਂ ਤੋਂ, ਲਗਭਗ ਛੇ ਸੱਤ ਸਾਲ ਹੋ ਚੁੱਕੇ ਆ, ਦੋ ਹਜ਼ਾਰ ਛੱਬੀ ਚੱਲ ਰਿਹਾ ਤੇ ਦੋ ਹਜ਼ਾਰ ਉੱਨੀ ਵੀਹ ਤੋਂ ਮੈਂ ਵੀਡੀਓਜ਼ ਬਣਾ ਰਿਹਾ। ਮਤਲਬ ਬਹੁਤਾ ਪ੍ਰੋਫੈਸ਼ਨਲ ਤਰੀਕੇ ਨਾਲ ਆਪਾਂ ਕੋਈ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਟ ਜਿੰਨਾ ਮੇਰੇ ਤੋਂ ਹੋਇਆ ਮੈਂ ਪਿਛਲੇ ਸਾਲਾਂ ਵਿੱਚ ਉਹ ਕੰਮ ਕੀਤਾ ਆ ਤੇ ਕਾਫੀ ਸਾਰੇ ਸਾਥੀਆਂ ਨੂੰ ਆਪਣੇ ਇਸ ਚੈਨਲ ਤੋਂ ਹੈਲਪ ਵੀ ਮਿਲਦੀ ਆ। ਵੀ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ ਨਾ, ਵੀ ਕਿਤੇ ਨਾ ਕਿਤੇ ਜੇਕਰ ਤੁਸੀਂ ਚੰਗੀਆਂ ਵੀਡੀਓਜ਼ ਦੇਖਦੇ ਹੋ, ਚੰਗਾ ਕੰਟੈਂਟ ਕੰਜ਼ਿਊਮ ਕਰਦੇ ਹੋ, then ਉਹ ਚੀਜ਼ਾਂ ਤੁਹਾਡੇ ਜ਼ਿੰਦਗੀ ਵਿੱਚ ਪ੍ਰਭਾਵਿਤ ਕਰਦੀਆਂ ਨੇ। ਵੇਖੋ, ਮੈਂ ਕੋਈ ਬਹੁਤੀ ਵੱਡੀ ਵੱਡੀ ਗੱਲ ਨਹੀਂ ਕਰਦਾ, ਰੀਅਲਿਸਟਿਕ ਗੱਲ ਕਰਦਾ ਆ, ਜਿਹਦੇ ਵਿੱਚ ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ ਮੈਂ ਇਹੀ ਕੋਸ਼ਿਸ਼ ਕਰਦਾ ਆ ਕਿ ਮੇਰੀਆਂ ਗੱਲਾਂ ਨਾਲ ਤੁਸੀਂ ਇਨਸਪਾਇਰ ਹੋਵੋ। ਮਤਲਬ ਕਿ ਮੈਂ ਕੋਈ ਇਹ ਵੀ ਨਹੀਂ ਕਹਿੰਦਾ ਕਿ ਹਾਂ ਵੀ ਤੁਸੀਂ ਵੱਡਾ ਸਾਰਾ ਪਰਬਤ ਆ, ਉਹਨੂੰ ਤੋੜ ਦਿਓ। ਮਤਲਬ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ, ਉਹੀ ਕੰਮ ਕਰਨ ਨੂੰ ਮੈਂ ਕਹਿੰਦਾ ਆ। ਹੁਣ ਪੀਐਸ ਟੈਟ ਦੀ ਜਿਹੜੀ ਪ੍ਰੀਖਿਆ ਹੈਗੀ ਆ, ਦੋ ਹਜ਼ਾਰ ਛੱਬੀ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ, ਉਹ ਹੋਣੀ ਆ ਜੀ ਪੰਦਰਾਂ ਮਾਰਚ ਦੋ ਹਜ਼ਾਰ ਛੱਬੀ ਤੇ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ। ਲਗਭਗ ਤੁਹਾਡੇ ਕੋਲ ਤੀਹ ਦਿਨ ਹੈਗੇ ਆ ਆਪਦੀ ਪ੍ਰੀਖਿਆ ਦੀ ਤਿਆਰੀ ਕਰਨ ਦੇ ਲਈ। ਬਟ ਆਪਣੇ ਕੋਲ ਨਾ ਬੜੇ ਐਕਸਕਿਊਜ਼ ਹੁੰਦੇ ਆ ਕਿ ਸਰ, ਮੈਂ ਸਕੂਲ ਜੁਆਇਨ ਕੀਤਾ ਹੋਇਆ, ਮੈਨੂੰ ਆਪਦੇ ਘਰ ਦੇ ਕੰਮ ਕਰਨੇ ਪੈਂਦੇ ਆ, ਮੇਰੇ ਕੋਲ ਕੰਟੈਂਟ ਨਹੀਂ ਹੈਗਾ, ਮੇਰੇ ਤੋਂ ਪੜ੍ਹਿਆ ਨਹੀਂ ਜਾ ਰਿਹਾ, ਮੇਰਾ ਪੜ੍ਹਨ ਦਾ ਦਿਲ ਨਹੀਂ ਕਰਦਾ। ਜ਼ਰੂਰੀ ਨਹੀਂ ਪੀਐਸ ਟੈਟ ਦਾ ਪੇਪਰ ਹੀ ਹੋਵੇ, ਹੋਰ ਬੜੀਆਂ ਸਾਰੀਆਂ ਪ੍ਰੀਖਿਆਵਾਂ ਨੇ ਜਿਹਦੀ ਤੁਸੀਂ ਤਿਆਰੀ ਕਰ ਰਹੇ ਹੋ। ਤੇ ਦੋਸਤੋ, ਆਪਾਂ ਜਿਹੜੇ ਐਕਸਕਿਊਜ਼ ਦੇ ਰਹੇ ਆ, ਆਉਣ ਵਾਲੇ ਟਾਈਮ ਦੇ ਵਿੱਚ ਨਾ ਜਦੋਂ ਟਾਈਮ ਲੰਘ ਗਿਆ, ਵੀ ਤੁਸੀਂ ਸੋਚਿਆ ਕਰਨਾ, ਕਾਸ਼ ਮੈਂ ਉਸ ਟਾਈਮ ਦੇ ਵਿੱਚ ਜਿਹੜਾ ਫਲਾਣਾ ਕੰਮ ਸੀਗਾ ਜੇ ਮੈਂ ਕਰ ਲੈਂਦਾ ਤੇ ਮੇਰੀ ਜਿਹੜੀ ਲਾਈਫ ਹੈਗੀ ਆ ਉਹ ਡਿਫਰੈਂਟ ਹੋਣੀ ਸੀ। ਕਹਿਣ ਦਾ ਭਾਵ ਇਹੀ ਹੈ ਕਿ ਤੁਸੀਂ ਅੱਜ ਦਾ ਜਿਹੜਾ ਵੇਲਾ ਆ ਨਾ, ਉਹਨੂੰ ਪ੍ਰੋਪਰ ਯੂਟਿਲਾਈਜ਼ ਕਰੋ। ਤੁਸੀਂ ਕਲੋਥਿੰਗ ਦੇਖ ਰਹੇ ਹੋ ਮੇਰੀ, ਮੈਂ ਸ਼ਰਟ ਪਾਈ ਹੋਈ ਹੈ, ਮਤਲਬ ਪੈਂਟ ਵੀ ਹੈ, ਸ਼ੂਜ਼ ਪਾਏ ਹੋਏ ਆ। ਮੈਂ ਸਕੂਲ ਤੋਂ ਆਉਣ ਤੋਂ ਬਾਅਦ ਨਾ ਇਹਨਾਂ ਚੀਜ਼ਾਂ ਨੂੰ ਪਾਇਆ ਹੋਇਆ ਕਿਉਂਕਿ ਮੈਂ ਬਾਹਰ ਹੀ ਸੀ। ਹੁਣ ਥੋੜ੍ਹਾ ਟਾਈਮ ਹੀ ਹੋਇਆ, ਲਗਭਗ ਸੱਤ ਸਾਢੇ ਸੱਤ ਵਜੇ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਵੀ ਕੰਮ ਦੇ ਵਿੱਚ ਇੰਨਾ ਜ਼ਿਆਦਾ ਰੁੱਝੇ ਹੋਏ ਹੋਣ ਕਰਕੇ, ਮਤਲਬ ਵੈਸੇ ਤਾਂ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਨੂੰ ਅੱਡ ਰੱਖੋ, ਬਟ ਕਈ ਵਾਰ ਕੰਮ ਜ਼ਿਆਦਾ ਹੋ ਜਾਂਦੇ ਆ, ਕੋਈ ਗੱਲ ਨਹੀਂ। ਮਤਲਬ ਸਕੂਲ ਦੇ ਕੰਮ ਤੋਂ ਹੀ ਬਾਹਰ ਸੀਗਾ ਮੈਂ, ਹੁਣ ਉਹੀ ਕੰਮ ਮਾੜਾ ਮੋਟਾ ਖਤਮ ਕੀਤਾ, ਸਮਾਨ ਲਿਆਂਦਾ ਜੋ ਵੀ ਸੀ। ਤੇ ਹੁਣ ਨਾ ਮੈਨੂੰ ਜਿਹੜਾ ਸਮਾਂ ਮਿਲੂਗਾ ਉਹਦੇ ਵਿੱਚ ਨਾ ਮੈਂ ਕੋਸ਼ਿਸ਼ ਕਰੂੰਗਾ, ਜੇਕਰ ਸਮਾਂ ਮਿਲ ਗਿਆ ਤਾਂ ਮੈਂ ਆਪਦਾ ਵੀ ਪੜ੍ਹੂੰਗਾ ਤੇ ਤੁਹਾਡੇ ਲਈ। ਤੁਹਾਨੂੰ ਪਤਾ ਨਾ ਵੀ ਮੈਂ ਰੈਗੂਲਰ ਬੇਸਿਸ ਤੇ ਟੈਟ ਪ੍ਰੀਖਿਆਵਾਂ ਦੀ ਇੱਕ ਅੱਧੀ ਜਿਹੜੀ ਵੀਡੀਓ ਹੈਗੀ ਆ ਉਹ ਮੈਂ ਬਣਾਉਂਦਾ ਹੁੰਦਾ ਵੀ ਤੁਹਾਨੂੰ ਦੱਸ ਸਕਾਂ ਕਿ ਪੜ੍ਹਨਾ ਕਿਵੇਂ ਹੈ, ਤਿਆਰੀ ਕਰਨੀ ਕਿਵੇਂ ਹੈ। ਪ੍ਰੋਪਰ ਤਿਆਰੀ ਨਹੀਂ ਕਰਵਾ ਰਿਹਾ ਮੈਂ, ਹਾਲਾਂਕਿ ਕਾਫੀ ਸਾਰੇ ਸਾਥੀਆਂ ਨੂੰ ਆਪਣੇ ਚੈਨਲ ਦੀ ਹੈਲਪ ਨਾਲ ਬਹੁਤ ਸਾਰੇ ਸਾਥੀਆਂ ਨੇ ਆਪਦਾ ਪੇਪਰ ਕਲੀਅਰ ਕੀਤਾ ਆ। ਤੇ ਮੈਂ ਸਿਰਫ ਇਹ ਨਹੀਂ ਦੱਸਦਾ ਕਿ ਵੀ ਹਾਂ ਵੀ ਜਿਹੜਾ ਕੰਟੈਂਟ ਹੈਗਾ ਵੀ ਪ੍ਰੋਪਰ, ਮੈਂ ਪ੍ਰੋਪਰ ਪੜ੍ਹਾਉਂਦਾ ਨਹੀਂ ਆ ਤੁਹਾਨੂੰ, ਥੋੜ੍ਹਾ ਬਹੁਤ ਗਾਈਡ ਕਰਦਾ ਹਾਂ ਕਿ ਤੁਸੀਂ ਇਸ ਤਰੀਕੇ ਨਾਲ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਉਹ ਕਰ ਸਕਦੇ ਹੋ। ਤੇ ਦੋਸਤੋ, ਮੇਰੇ ਕੋਲ ਹੁਣ ਜਿੰਨਾ ਟਾਈਮ ਬਚਿਆ ਨਾ, ਮੈਂ ਉਹਦੇ ਵਿੱਚ ਵੀ ਤੁਹਾਡੇ ਲਈ ਵੀਡੀਓਜ਼ ਬਣਾਉਂਗਾ, ਆਪਦੇ ਲਈ ਵੀ ਥੋੜ੍ਹਾ ਬਹੁਤਾ ਕੰਮ ਕਰੂੰਗਾ। ਜੇਕਰ ਮੈਂ ਜਿਹਦੀ ਪੀਐਸ ਟੈਟ ਦੀ ਪ੍ਰੀਖਿਆ ਆਲਰੇਡੀ ਪਾਸ ਹੈ, ਉਹ ਪਰਸਨ ਤੁਹਾਡੇ ਲਈ ਤਿੰਨ ਤਿੰਨ ਘੰਟੇ ਬਹਿ ਕੇ, ਕਿਉਂਕਿ ਇੱਕ ਵੀਹ ਮਿੰਟ ਦੀ ਵੀਡੀਓ ਪਿੱਛੇ ਤਿੰਨ ਘੰਟੇ ਦੀ ਮਿਹਨਤ ਹੁੰਦੀ, ਕਿਉਂਕਿ ਮੈਂ ਇਕੱਲਾ ਪਰਸਨ ਹਾਂ, ਇਕੱਲੇ ਇਕੱਲੇ ਕੁਐਸਚਨ ਦੀ ਐਕਸਪਲੇਨੇਸ਼ਨ, ਉਹਦੇ ਨਾਲ ਹੋਰ ਜਿਹੜੇ ਰਿਲੇਟਡ ਟੌਪਿਕਸ ਨੇ ਉਹਨਾਂ ਦੀ ਪੀਪੀਟੀ ਵਗੈਰਾ ਤਿਆਰ ਕਰਨੀ, ਇੰਨਾ ਟਾਈਮ ਲੱਗ ਜਾਂਦਾ। ਜਿਹੜੇ ਪਰਸਨ ਦਾ ਪੇਪਰ ਹੈ ਨਹੀਂ, ਉਹ ਤੁਹਾਡੇ ਲਈ ਇੰਨਾ ਐਫਰਟ ਕਰ ਸਕਦਾ, then ਜਿਹੜੇ ਪਰਸਨ ਦਾ ਪੇਪਰ ਹੈ, ਤੁਸੀਂ ਵੀ ਥੋੜ੍ਹੀ ਮਿਹਨਤ ਕਰ ਸਕਦੇ ਹੋ। ਆਪਣੇ ਇਸ YouTube ਤੇ ਨਾ ਗਿਆਨ ਦਾ ਖਜ਼ਾਨਾ ਆਲਰੇਡੀ ਅਵੇਲੇਬਲ ਆ, ਜੇਕਰ ਤੁਸੀਂ ਚਾਹੋ ਤਾਂ ਆਪਦੇ ਪੇਪਰ ਦੀ ਵਧੀਆ ਢੰਗ ਨਾਲ ਤਿਆਰੀ ਕਰ ਸਕਦੇ ਹੋ। ਸੋ ਦੋਸਤੋ, ਹੱਥ ਤੇ ਹੱਥ ਧਰ ਕੇ ਬੈਠਣ ਦਾ ਕੋਈ ਫਾਇਦਾ ਹੈ ਨਹੀਂਗਾ, ਜੇਕਰ ਤੁਸੀਂ ਆਪਦੇ ਫਿਊਚਰ ਨੂੰ ਚੇਂਜ ਕਰਨਾ ਚਾਹੁੰਦੇ ਹੋ, ਕਿਉਂਕਿ ਲਾਸਟ ਤੇ ਨਾ ਜੇ ਜੇ ਰਹਿ ਜਾਣੀ ਆ, ਕਾਸ਼ ਮੈਂ ਉਦੋਂ ਪੜ੍ਹ ਲੈਂਦਾ, ਜੇ ਮੈਂ ਆ ਜੇ ਮੈਂ ਅੱਜ ਦੋ ਘੰਟੇ ਜ਼ਿਆਦਾ ਲਗਾ ਲੈਂਦਾ ਤੇ ਹੋ ਸਕਦਾ ਮੇਰਾ ਪੇਪਰ ਕਲੀਅਰ ਹੋ ਜਾਂਦਾ, ਕਿਉਂਕਿ ਪੀਐਸ ਟੈਟ ਦਾ ਪੇਪਰ ਵੈਸੇ ਵੀ ਕੁਆਲੀਫਾਈਂਗ ਆ। ਜੇਕਰ ਤੁਸੀਂ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰ ਰਹੇ ਹੋ, ਫਿਰ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪੈਣੀ ਆ। ਸੋ ਦੋਸਤੋ, ਆਪਦੇ ਇਸ ਟਾਈਮ ਨੂੰ ਪ੍ਰੋਪਰ ਯੂਟਿਲਾਈਜ਼ ਜ਼ਰੂਰ ਕਰਿਓ, ਕਿਉਂਕਿ ਇੱਕ ਵਾਰ ਜਿਹੜਾ ਵੇਲਾ ਲੰਘ ਗਿਆ ਨਾ, ਉਹ ਮੁੜ ਕੇ ਨਹੀਂ ਆਉਣਾ। ਤੇ ਦੋਸਤੋ, ਆਪਾਂ ਨੂੰ ਲੱਗਦਾ ਹੁੰਦਾ ਕਿ ਯਾਰ ਜੇ ਮੈਂ ਅੱਜ ਨਾ ਤਿਆਰੀ ਕੀਤੀ ਫਿਰ ਕੀ ਹੋ ਜਾਊਗਾ, ਜੇ ਮੈਂ ਅੱਜ ਪੰਜ ਦਸ ਮਿੰਟ ਨਾ ਪੜ੍ਹਿਆ ਜਾਂ ਫਿਰ ਅੱਧਾ ਘੰਟਾ ਨਾ ਦਿੱਤਾ ਤੇ ਫਿਰ ਕੀ ਹੋ ਜਾਊਗਾ। ਦੇਖੋ, ਵੱਡੇ ਵੱਡੇ ਸਟੈਪ ਜੇ ਤੁਸੀਂ ਸੋਚਦੇ ਹੋ ਨਾ ਕਿ ਹੁਣੇ ਆਪਾਂ ਵੱਡਾ ਸਟੈਪ ਲੈ ਲਈਏ, ਉਹ ਪੋਸੀਬਲ ਨਹੀਂ ਆ। ਕਿਸੇ ਵੀ ਚੀਜ਼ ਦੀ ਜਿਹੜੀ ਸ਼ੁਰੂਆਤ ਆ ਨਾ, ਉਹ ਛੋਟੇ ਛੋਟੇ ਸਟੈਪ ਤੋਂ ਹੀ ਹੁੰਦੀ ਹੈ। ਛੋਟੇ ਛੋਟੇ ਸਟੈਪ ਜਿਹੜੇ ਹੈਗੇ ਆ, ਮਤਲਬ ਥੋੜ੍ਹੀ ਥੋੜ੍ਹੀ ਮਿਹਨਤ ਨਾ ਜ਼ਿੰਦਗੀ ਵਿੱਚ ਉਹੀ ਵੱਡੇ ਨਤੀਜੇ ਲੈ ਕੇ ਆਉਂਦੀ ਆ। ਵੀ ਕਹਿ ਲਓ ਨਾ ਵੀ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਆ। ਤੇ ਜੇਕਰ ਤੁਸੀਂ ਹੁਣ ਥੋੜ੍ਹੀ ਥੋੜ੍ਹੀ ਮਿਹਨਤ ਕਰੋਗੇ ਨਾ, ਤਾਂ ਹੀ ਫਲ ਦੇਖਣ ਨੂੰ ਮਿਲੂਗਾ। ਮੈਂ ਨਾ ਆਪਦੀ ਐਗਜ਼ਾਮਪਲ ਲੈ ਲੈਂਦਾ ਹੁੰਦਾ ਵੀ ਮੈਂ ਵੀ ਚਲੋ ਤਿਆਰੀ ਕਰਦਾ ਰਿਹਾ ਹਾਂ, ਤੇ ਹਿੰਮਤ ਕਰਨੀ ਬਹੁਤ ਵੱਡੀ ਗੱਲ ਆ। ਮੈਂ ਹੈ ਨਾ ਹੁਣ ਤਾਂ ਚਲੋ ਜਿੰਮ ਛੱਡੀ ਹੋਈ ਆ, ਸਕੂਲ ਦੇ ਕੰਮ ਪਲੱਸ ਕੋਈ ਹੋਰ ਵੀ ਕਾਫੀ ਸਾਰੇ ਰੀਜ਼ਨ ਹੈਗੇ ਆ ਵੀ ਨਹੀਂ ਬੰਦਾ ਟਾਈਮ ਦੇ ਪਾਉਂਦਾ। ਤੇ ਮੈਂ ਇੱਕ ਦਿਨ ਜਿੰਮ ਜਾਵਾਂ, ਮੈਂ ਸੋਚਾਂ ਕਿ ਯਾਰ ਮੈਂ ਅੱਜ ਹੀ ਅੱਜ ਹੀ ਨਾ ਆਪਦੀ ਸਿਹਤ ਬਣਾ ਲਵਾਂ, ਉਹ ਪੋਸੀਬਲ ਆ? ਨਹੀਂ। ਲੋਕ ਇੱਥੇ ਦਸ ਦਸ ਸਾਲ ਲਗਾ ਲੈਂਦੇ ਆ ਆਪਦੀ ਫਿਟਨੈਸ ਵਾਸਤੇ, ਤੇ ਮੈਂ ਚਾਰ ਦਿਨ ਜਾ ਕੇ ਸੋਚਾਂ ਕਿ ਬਈ ਮੈਂ ਤਾਂ ਅੱਜ ਹੀ ਆਪਦੇ ਡੋਲੇ ਬਣਾ ਲਵਾਂ, ਆਪਦੀ ਸਿਹਤ ਬਣਾ ਲਵਾਂ। ਸੋ ਇਸੇ ਤਰ੍ਹਾਂ ਦਿਮਾਗ ਆ ਤੁਹਾਡਾ, ਹੈ ਨਾ, ਵੀ ਹੁਣ ਜਿੰਨਾ ਕੁ ਤੁਸੀਂ ਥੋੜ੍ਹਾ ਥੋੜ੍ਹਾ ਖਾਓਗੇ ਤੇ ਉਹ ਚੀਜ਼ ਤੁਹਾਨੂੰ ਲੱਗੂਗੀ, ਮਤਲਬ ਥੋੜ੍ਹਾ ਥੋੜ੍ਹਾ ਪੜ੍ਹੋਗੇ ਤੇ ਉਹ ਤੁਹਾਨੂੰ ਚੀਜ਼ ਸਮਝ ਆਉਣੀ ਆ। ਮੌਕੇ ਤੇ ਤੁਸੀਂ ਸੋਚੋ ਕਿ ਵੀ ਮੈਂ ਹੁਣ ਜਹਾਨ ਜਿੱਤ ਲਵਾਂ, ਉਹ ਪੋਸੀਬਲ ਨਹੀਂ ਹੈਗਾ। ਇਸ ਕਰਕੇ ਦੋਸਤੋ, ਆਪਦਾ ਜਿਹੜਾ ਟਾਈਮ ਹੈਗਾ ਜੀ, ਉਹ ਪ੍ਰੋਪਰ ਯੂਟਿਲਾਈਜ਼ ਕਰੋ। ਬਾਕੀ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਵਾਧਾ ਘਾਟਾ ਬੋਲਿਆ ਗਿਆ ਹੋਵੇ ਤੇ ਮੈਨੂੰ ਜ਼ਰੂਰ ਮਾਫ ਕਰਿਓ। ਤੇ ਦੋਸਤੋ, ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.